ਕੌਡੀ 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 ਕੌਡੀ।
ਨਸ਼ਿਆਂ ਨੁਸ਼ਿਆਂ ਤੋਂ ਦੂਰੀਆਂ ਬਣਾ ਕੇ ਰੱਖਿਓ, ਉਹ ਨਸ਼ਿਆਂ ਨੁਸ਼ਿਆਂ ਤੋਂ ਦੂਰੀਆਂ ਬਣਾ ਕੇ ਰੱਖਿਓ। ਗੱਲ ਕੌੜੀ ਐ, ਕੱਲ ਕਈਆਂ ਨੂੰ ਚੁਭੂ ਬਹੁਤ। ਹੁਣ ਬੇਸ਼ੱਕ ਘੱਟ ਬੋਰਡ ਦਿਸਦੇ ਆ ਮਾਲਿਆ, ਨਹੀਂ ਕੰਧਾਂ ਭਰੀਆਂ ਹੋਇਆ ਕਰਨਗੀਆਂ ਵੀ ਮਰਦਾਨਾ ਤਾਕਤ ਹਾਸਲ ਕਰੋ, ਮਰਦਾਨਾ ਤਾਕਤ ਉਹ ਫਲਾਣੇ ਥਾਂ ਤੋਂ ਹਾਸਲ ਕਰੋ।
ਅਮਰੀਕ ਸਿਆ ਪੰਜੀ
ਇਹ ਕੌੜੀਆਂ ਗੱਲਾਂ ਚੁਭਣਗੀਆਂ ਜ਼ਰੂਰ, ਉਹ ਦੂਰੀਆਂ ਬਣਾ ਲਿਓ ਢਾਈ ਢਾਈ ਇੰਚ ਦੀਆਂ ਸਰਿੰਜਾਂ ਤੋਂ, ਕਈਆਂ ਨੂੰ ਚੁਭਣਗੀਆਂ ਜ਼ਰੂਰ। ਭਰਾ ਬਣ ਕੇ ਗੌਰ ਕਰਿਓ, ਕਿਤੇ ਹੋਇਆ ਵੀ ਨਹੀਂ ਹੈ।
ਆ ਆ ਜੱਫਾ ਪੱਚੀ ਸੌ
ਮੁਬਾਰਕਾਂ ਸਾਰੇ ਪਿੰਡ ਨੂੰ ਬਾਈ, ਤੁਸੀਂ ਜਿਉਂਦੇ ਵਸਦੇ ਰਹੋ। ਇੱਕ ਯਾਰ ਕਿੰਨੀ ਵਧੀਆ ਗੱਲ ਲੱਗੀ, ਕਿਸੇ ਨੇ ਕੋਈ ਨਹੀਂ ਆ ਕੇ ਆਖਿਆ ਕਿ ਮੈਂ ਫਲਾਨਾ ਸਿੰਘ ਹੈ। ਅੱਜ ਸਵਾਦ ਆਇਆ, ਰੂਹ ਖੁਸ਼ ਹੋਈ ਹੈ। ਕਈਆਂ ਪਿੰਡਾਂ ਦੇ ਵਿੱਚ ਕਬੱਡੀ ਦੀ ਤੇ ਗੱਲ ਹੀ ਨਹੀਂ ਕਰਨ ਦਿੰਦੇ, ਹਰੀ ਕੀ ਕਹੂਗੇ ਮੈਂ ਫਲਾਨਾ ਸਿੰਘ ਹੈ। ਅੱਜ ਮੁੰਡਿਆਂ ਨੇ ਬੜੇ ਪਿਆਰ ਨਾਲ, ਚੇਅਰਮੈਨ ਸਾਹਿਬ ਤੁਸੀਂ ਸਾਰੇ, ਤੁਹਾਡਾ ਪਿਆਰ ਬਣਿਆ ਰਵੇ, ਰੂਹ ਖੁਸ਼ ਹੋਈ ਆ, ਦਿਲ ਖੁਸ਼ ਹੋਇਆ। ਅੱਜ ਅਸਲੀ ਕਬੱਡੀ ਹੋਈ ਆ, ਜਿੱਦਾਂ ਦੀ ਕਬੱਡੀ ਲੋਕ ਚਾਹੁੰਦੇ ਆ।
ਉਧਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।